ਪੁਲਿਸ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਝੂਠ ਬੋਲਣਾ, ਜਦੋਂ ਬਲੈਕ ਕਰਨੀ ਹੈ, ਜਦੋਂ ਸਾਡੀਆਂ ਮਾਵਾਂ ਤੇ ਭੈਣਾਂ ਇੱਥੇ ਬੈਠੀਆਂ ਨੇ, ਇੱਜ਼ਤ ਤੱਕਣੀ ਹੋਵੇ, ਉਦੋਂ ਪੁਲਿਸ ਦੀ ਲੋੜ ਪਵੇਗੀ ਵੀ ਕੁਕਰਮ ਕਰਨਾ ਤੇ ਜਿਹੜੇ ਗੁਰੂ ਕੇ ਲਾਲ ਬੈਠੇ ਉਹਨਾਂ ਨੂੰ ਚਾਹ ਕਾ ਛਕਾਉਣਗੇ ਤੇ ਉਹਨਾਂ ਤੋਂ ਪੁਲਿਸ ਛੁਡਾ ਲਵੇਗੀ, ਤਾਂ ਹੀ ਪੁਲਿਸ ਲਿਆਈ ਦੀ ਨਾ। ਕਿਤਨੇ ਮਹਾਤਮਾ ਤੁਹਾਡੇ ਕੋਲ ਹੋਰ ਵੀ ਆਉਂਦੇ ਆ, ਪ੍ਰਚਾਰਕ ਵੀ ਆਉਂਦੇ ਆ। ਕਦੇ ਕਿਸੇ ਨੇ ਕਿਹਾ ਕਿ ਪੁਲਿਸ ਸਾਡੇ ਪੰਡਾਲ ਦੀ ਆ ਕੇ ਸੰਭਾਲ ਕਰੇ? ਪੁਲਿਸ ਹੁੰਦੀ ਬਲੈਕੀਆਂ ਵਿਭਚਾਰੀਆਂ ਨੂੰ ਫੜਨ ਵਾਸਤੇ, ਚੋਰਾਂ ਯਾਰਾਂ ਠੱਗਾਂ ਨੂੰ ਫੜਨ ਵਾਸਤੇ।
ਹਾਂਜੀ ਭਾਈ ਸਾਹਿਬ ਜੀ, ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਭਾਈ ਸਾਹਿਬ ਜੀ, ਸੰਗਤ ਵਿੱਚ ਆ ਕੇ ਜਵਾਬ ਦੇਵੋ। ਚੱਲ, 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 ਭੱਜ, ਭੱਜ, ਭੱਜ। ਉਹਦੀ ਵੀਡੀਓ। No, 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 no.
Come on.
ਆ ਦੇਖੋ ਜੀ, ਹੁਣ ਚੱਲਿਆ, ਆ ਚੋਰਾਂ ਵਾਲਾ ਕੰਮ ਕਰਦਾ ਹੁਣ, ਆ ਚੋਰ ਭੱਜ ਚੱਲਿਆ। ਜੇ ਭਾਈ ਤੇਰੇ ਚ ਇੰਨਾ ਹੀ ਹਿੰਮਤ ਸੀ, ਪਿਆਰ ਨਾਲ ਗੱਲ ਕਰਦਾ ਆ ਕੇ। No, man, just stay here. Just stay here. Just listen to. Hello, ਓ ਭਾਈ ਚੋਰਾ ਨੂੰ ਭੱਜਦਾ ਹੁਣ। ਹੈਲੋ ਚੋਰਾ, ਜੇ ਪੇ ਦਾ ਪੁੱਤ ਸੀ ਖੜ ਕੇ ਗੱਲ ਕਰਦਾ। ਆ ਕੁੱਤਾ ਦਲਗੀਰ ਭੱਜ ਗਿਆ ਓਏ, ਓ ਕੁੱਤਾ ਦਲਗੀਰ ਭੱਜ ਗਿਆ, ਕੁੱਤਾ ਦਲਗੀਰ ਭੱਜ ਗਿਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।